ਤੁਹਾਡੇ ਪਰਿਵਾਰ ਦੇ ਉੱਪਰ ਗੈਂਗਸਟਰਵਾਦ ਦੇ ਇਲਜ਼ਾਮ ਲੱਗ ਰਹੇ ਆ, ਤੁਹਾਡੇ ਪਰਿਵਾਰ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਆ ਕਿ ਕਾਂਗਰਸੀ ਵਰਕਰਾਂ ਨੂੰ, ਦੂਸਰੇ ਵਰਕਰਾਂ ਨੂੰ, ਜਿਹੜਾ ਦੂਜੀਆਂ ਪਾਰਟੀਆਂ ਤੋਂ ਫੋਨ ਕਰਕੇ ਡਰਾਇਆ ਧਮਕਾਇਆ ਜਾ ਰਿਹਾ।
ਧੱਕੇਸ਼ਾਹੀ ਕੌਣ ਕਰ ਰਿਹਾ ਹੈ? ਮੌਜੂਦਾ ਸਰਕਾਰ ਕਰ ਰਹੀ ਹੈ ਨਾ, ਤੇ ਅਸੀਂ ਕਿਹਨਾਂ ਦੇ ਕੰਨ ਨੂੰ ਫੋਨ ਲਾਉਣਾ ਆ?
ਹੂੰ ਹੂੰ
ਸੱਤਾ ਵਿੱਚ ਇਹ ਨੇ, ਮੌਜੂਦਾ ਸਰਕਾਰ ਇਹਨਾਂ ਦੀ ਆ, ਤੇ ਧਮਕੀਆਂ ਅਸੀਂ ਦੇਵਾਂਗੇ?
ਹੂੰ
ਇਹ ਤਾਂ ਮੈਨੂੰ ਵੀ ਗੈਂਗਸਟਰ ਕਹਿ ਰਹੇ ਨੇ, ਮੇਰੇ ਮਾਤਾ ਜੀ ਨੂੰ ਵੀ ਕਹਿ ਰਹੇ ਨੇ।
ਹਰਮੀਤ ਸਿੰਘ ਸੰਧੂ ਹੋਰਾਂ ਨੇ ਵੀ ਬੋਲਿਆ ਸਟੇਜ ਤੋਂ ਕਿ ਅਸੀਂ ਤਾਰਾਂ ਟਪਾ ਦਿਆਂਗੇ, ਐਂ ਕਰ ਦਿਆਂਗੇ।
ਮੈਂ ਕਿਹਾ ਵੀ ਹੁਣ ਤਾਰਾਂ ਟਪਾਈਆਂ ਵੀ ਨਹੀਂ ਜਾਂਦੀਆਂ, ਹੁਣ ਤੇ ਦੂਜੀ ਨੀਤੀ ਤੇ ਆ ਗਿਆ, ਪਰਚਿਆਂ ਤੇ ਆ ਗਿਆ। ਹੁਣ ਪੂਰਾ ਪ੍ਰਸ਼ਾਸਨ ਦਾ ਸਾਥ ਲੈ ਕੇ ਜਿਹੜਾ ਉਹ ਕਰ ਰਿਹਾ ਆ।
ਹੂੰ ਹੂੰ
ਏਦਾਂ ਨਹੀਂ ਤਾਰਾਂ ਟੱਪਦੀਆਂ ਹੁੰਦੀਆਂ। ਮੈਂ ਤੇ ਕਹਿੰਦੀ ਮੈਦਾਨ 'ਚ ਆਓ, ਇਲੈਕਸ਼ਨ ਨਾ ਵੇਖੀਏ, ਵੋਟਾਂ ਨਾ ਵੇਖੀਏ ਆਪਾਂ।
ਹੂੰ ਜਿਸ ਤਰੀਕੇ ਨਾਲ ਕੱਲ Bhagwant Maan ਹੋਣੀ ਵੀ ਇੱਥੇ ਆਏ, ਉਹ ਕਹਿੰਦੇ ਕਿ ਸਰਕਾਰ ਸਾਡੀ ਹੈ, ਸਵਾ ਸਾਲ ਪਿਆ ਹੈ, ਵਿਕਾਸ ਅਸੀਂ ਕਰਨਾ ਹੈ, ਇਹਨਾਂ ਨੂੰ ਜਿਤਾ ਕੇ ਕੀ ਕਰੋਗੇ? ਇਹਨਾਂ ਨੂੰ ਕਹਿੰਦੇ ਜਿਤਾਓਗੇ ਤਾਂ ਮਾਹੌਲ ਖਰਾਬ ਹੋਊਗਾ, ਕੰਮ ਤੁਹਾਡੇ ਕਿਵੇਂ ਹੋਣਗੇ, ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਕਾਂਗਰਸ ਦਾ ਕੈਂਡੀਡੇਟ ਕਹਿੰਦਾ ਇਹ ਗੈਂਗਸਟਰ ਦਾ ਪਰਿਵਾਰ ਹੈ, ਦੂਜੇ ਪਾਸੇ ਹਰਮੀਤ ਸੰਧੂ ਨੇ ਨਸ਼ਾ ਵੇਚਿਆ, ਉਹਨੇ ਗੈਂਗਸਟਰਵਾਦ ਨੂੰ ਪ੍ਰਮੋਟ ਕੀਤਾ, ਔਰ ਉਧਰੋਂ ਕਹਿੰਦੇ ਦੂਜੇ ਕੈਂਡੀਡੇਟਾਂ ਤੇ ਵੀ ਇਲਜ਼ਾਮ ਲਾ ਰਿਹਾ। ਕਾਂਗਰਸ ਦਾ ਕੈਂਡੀਡੇਟ ਕਹਿੰਦਾ ਮੈਂ ਬੜਾ ਸ਼ਰੀਫ ਹਾਂ, ਮੈਨੂੰ ਵੋਟ ਪਾ ਦਿਓ।
ਸਾਰੇ ਸ਼ਰੀਫ ਹੀ ਆ, ਇਹ ਸਾਰੀ ਜੁੰਡਲੀ ਜਿਹੜੀ ਸ਼ਰੀਫਾਂ ਦੀ ਆ, ਅਸੀਂ ਮਾੜੇ ਆ ਸ਼ਾਇਦ।
2024 ਦੇ ਇਲੈਕਸ਼ਨ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਸਪੋਰਟ ਜਿਹੜੀ ਉਹ ਕੀਤੀ, ਤਾਂ ਹੁਣ ਤੁਸੀਂ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਕੈਂਡੀਡੇਟ ਬਣੇ ਹੋ, ਤੁਹਾਡੇ ਮਾਤਾ ਜੀ, ਅਜਿਹਾ ਕਿਉਂ? ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਚੁਣਿਆ? ਜਦੋਂ ਤੁਸੀਂ ਇੱਧਰ ਆਏ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਨੇ ਵੀ ਪਾਰਟੀ ਬਣਾਈ ਸੀ।
ਮੈਂ ਕਿਹਾ ਵੀ ਉਹਨਾਂ ਦਾ ਕੈਂਡੀਡੇਟ ਹੋਣਾ ਆ, ਤੁਸੀਂ ਦੇਖਿਆ ਹੀ ਆ, ਜੇ ਉਦੋਂ ਆਉਂਦੇ ਤਾਂ ਬਿਲਕੁਲ ਅਸੀਂ ਨਹੀਂ ਸੀ ਆਉਣਾ।
ਤਰਨਤਾਰਨ ਜਿਮਨੀ ਚੋਣ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਿਆ ਹੈ। ਸਾਡੇ ਨਾਲ ਅਕਾਲੀ ਦਲ ਦੇ ਧਰਮੀ ਫੌਜੀ ਪਰਿਵਾਰ ਤੋਂ ਕੈਂਡੀਡੇਟ ਸੁਖਵਿੰਦਰ ਕੌਰ ਦੇ ਬੇਟੀ ਕੰਚਨਪ੍ਰੀਤ ਕੌਰ ਨੇ, ਜਿਹੜੇ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਆਪਣੇ ਮਾਤਾ ਜੀ ਦੇ ਲਈ ਲਗਾਤਾਰ ਭੂਮਿਕਾ ਨਿਭਾ ਰਹੇ ਨੇ ਐਜ਼ ਅ ਸਟਾਰ ਪ੍ਰਚਾਰਕ ਤੌਰ ਤੇ, ਔਰ ਸਾਡੇ ਨਾਲ ਨੇ ਬੈਠੇ ਹੋਏ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਚੋਣ ਜਿਹੜੀ ਆ ਉਹਨਾਂ ਦੀ ਚੱਲ ਰਹੀ ਹੈਗੀ ਆ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਹੋਰ ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦਾ ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਚੋਣ ਪ੍ਰਚਾਰ ਜਿਹੜਾ ਕਿਸ ਤਰੀਕੇ ਨਾਲ ਚੱਲ ਰਿਹਾ ਤੁਹਾਡਾ?
ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ 3 ਮਹੀਨੇ ਤੋਂ ਜਿਹੜਾ ਚੋਣ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਹੈ ਟਿਕਟ ਅਨਾਉਂਸ ਹੋਈ ਹੈ, ਮੇਰੇ ਮਾਤਾ ਜੀ ਦੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਜ਼ ਅ ਕੈਂਡੀਡੇਟ, ਤੇ ਚੋਣ ਪ੍ਰਚਾਰ ਪੂਰਾ ਚੱਲ ਰਿਹਾ ਜੋਰਾਂ ਸ਼ੋਰਾਂ ਤੇ, ਤੇ ਰਿਸਪੌਂਸ ਵੀ ਬਹੁਤ ਵਧੀਆ ਮਿਲ ਰਿਹਾ ਹੈ।
ਹੂੰ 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 ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਨਸੀਡੈਂਟ ਤੇ ਆਉਣਾ ਚਾਹੁੰਦਾ। ਧਰਨਾ ਦਿੱਤਾ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੇ, ਤੁਹਾਡੇ ਪਾਰਟੀ ਪ੍ਰਧਾਨ ਨੇ, ਕਹਿੰਦੇ ਤੁਹਾਡੇ ਤੇ ਹੀ ਪਰਚਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਸੀਗਾ ਸਰਕਾਰ ਦੇ ਵੱਲੋਂ, ਤੁਹਾਡੇ ਤੇ ਕਾਹਦਾ ਪਰਚਾ ਦਰਜ ਕਰਤਾ?
ਜੀ, ਮੈਂ ਪਹਿਲਾਂ ਦੱਸਦਾ ਕਿ ਸਰਕਾਰ ਜਿਹੜੀ ਬੁਖਲਾਈ ਹੋਈ ਆ ਤੇ ਇਹਨਾਂ ਨੇ, ਤੁਸੀਂ ਆਪੇ ਸੋਚੋ ਕਿ ਧੀਆਂ ਭੈਣਾਂ ਤੇ ਪਰਚੇ ਦੇਣ ਲੱਗ ਪਏ ਤੇ ਇਹਨਾਂ ਦਾ ਕੀ ਮਾਣ ਆ ਫਿਰ, ਈਮਾਨ ਆ।
ਹੂੰ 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 ਹੂੰ
ਤੇ ਮੈਂ ਇਹੋ ਕਹੂੰਗੀ ਕਿ ਵੀ ਅੱਜ ਜਿਹੜਾ ਅਸੀਂ ਧਰਨਾ ਦਿੱਤਾ ਆ, ਸਾਡੇ ਵਰਕਰ ਜਿਹੜੇ ਆ 3 ਮਹੀਨੇ ਤੋਂ 4 ਤੋਂ ਡਟ ਕੇ ਲੱਗੇ ਹੋਏ ਆ ਚੋਣ ਪ੍ਰਚਾਰ ਵਿੱਚ, ਤੇ ਉਹਨਾਂ ਸਾਰਿਆਂ ਤੇ ਇਹ ਪਰਚੇ ਦੇ ਰਹੇ ਆ।
ਹੂੰ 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 ਹੂੰ
ਤੇ ਮੇਰੇ ਤੇ ਵੀ ਧਾਰਾ ਇਹੋ ਜਿਹੀਆਂ ਲਾਈਆਂ ਵੀ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਆ ਕਿ ਇਹ ਜਿਹੜਾ ਆ ਮਤਲਬ ਕਿ ਦੋ ਕਮਿਊਨਿਟੀ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਵੀਡੀਓਜ਼ ਆ ਰਹੀਆਂ ਨੇ ਕਿ ਤੁਸੀਂ ਇਹ ਵੀਡੀਓ ਜਿਹੜੀ ਆ ਪਾ ਰਹੇ ਆ ਪੇਜ ਤੇ, ਵੀਡੀਓ ਦੇ ਕਰਕੇ ਇਹਨਾਂ ਨੇ ਮੇਰੇ ਤੇ ਪਰਚਾ ਪਾਇਆ। ਉਹ ਵੀਡੀਓ ਦਾ ਮੈਨੂੰ ਪਤਾ ਵੀ ਨਹੀਂ ਆ, ਨਾ ਮੈਂ ਵੇਖੀ ਆ।
ਹੂੰ
ਉਹ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਾ ਤੇ ਨਾ ਮੇਰੇ ਪੇਜ ਤੋਂ ਪਈ ਆ ਤੇ ਨਾ ਮੈਂ ਕੋਈ ਅਪਲੋਡ ਕੀਤੀ ਆ, ਤੇ ਉਹਨਾਂ ਨੇ ਉਹ ਪਰਚਾ ਜਿਹੜਾ ਹੈ ਦਰਜ ਕੀਤਾ ਆ।
ਅੱਛਾ, ਤੁਹਾਡੇ ਤੇ ਤੁਹਾਡੇ ਵਰਕਰਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਆ
ਜੀ, ਕੱਲ੍ਹ ਦੇ ਹੀ ਜਿਹੜੇ ਲਗਾਤਾਰ ਆ ਸਾਡੇ ਪੰਚ ਸਰਪੰਚ ਮੋਹਤਬਾਰ ਜਿੰਨੇ ਵੀ ਆ ਸਾਡੀ ਪਾਰਟੀ ਦੇ, ਤੇ ਉਹਨਾਂ ਤੇ ਪਰਚੇ ਹੋ ਰਹੇ ਸੀ, ਤੇ ਮੇਰੇ ਰਾਤ 12 ਵਜੇ ਇਹਨਾਂ ਨੇ ਪਰਚਾ ਜਿਹੜਾ ਆ ਉਹ ਦਰਜ ਕੀਤਾ ਆ।
ਇਸੇ ਕਰਕੇ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਧਰਨਾ ਦੇਣਾ ਪੈ ਗਿਆ। ਕੋਈ ਹੁਣ ਭਰੋਸਾ ਦਿੱਤਾ ਅੱਜ ਜਦੋਂ ਧਰਨਾ ਦਿੱਤਾ ਪੁਲਿਸ ਨੇ, ਹੁਣ ਕੀ ਭਰੋਸਾ ਦਿੱਤਾ ਤੁਹਾਨੂੰ?
ਬਿਲਕੁਲ ਜੀ। ਜੀ, ਹੁਣ ਕਹਿ ਰਹੇ ਆ ਕਿ ਅਸੀਂ ਜਿਹੜੀ ਆ ਇਨਕੁਆਇਰੀ ਲਾਵਾਂਗੇ ਤੇ ਇੱਥੇ ਦੇਖਾਂਗੇ ਵੀ ਕੀ ਅੱਗੇ ਬਣਦਾ ਆ।
ਹੂੰ ਹੂੰ
ਪਰ ਇਹ ਵੀ ਇਹਨਾਂ ਦੀ ਨਾਕਾਮੀ ਦੀ ਨਿਸ਼ਾਨੀ ਆ, ਇਹ ਇਸ ਪਾਰਟੀ ਦੀ ਇਹ ਨਾਕਾਮੀ ਦੀ ਨਿਸ਼ਾਨੀ ਆ ਕਿ ਇਹ ਜਿਹੜੇ ਹੁਣ ਪਰਚਿਆਂ ਤੇ ਉਤਰ ਆਏ ਧੱਕੇਸ਼ਾਹੀ ਤੇ।
ਹੂੰ ਹੂੰ ਸਭ ਤੋਂ ਪਹਿਲਾਂ ਤਾਂ ਇਹਦੇ ਤੇ ਸ਼ੁਰੂਆਤ ਕਰਨ ਤੋਂ ਪਹਿਲਾਂ ਬਾਕੀ ਸਵਾਲਾਂ ਦੀ ਕਿ ਇਹ ਪੰਥਕ ਹਲਕਾ ਹੈ, ਪੰਥਕ ਲੜਾਈ ਜਿਹੜੀ ਇਸ ਸੀਟ ਦੇ ਉੱਪਰ ਮੰਨੀ ਜਾ ਰਹੀ ਹੈ, ਔਰ ਜਿੱਥੇ ਮਨਦੀਪ ਸਿੰਘ ਆਪਣੇ ਆਪ ਨੂੰ ਪੰਥਕ ਤੇ ਰੱਖ ਰਹੇ ਆ, ਬਾਕੀ ਧਿਰਾਂ ਕਹਿ ਰਹੀਆਂ ਕਿ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ, ਤੁਸੀਂ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਧਰਮੀ ਫੌਜੀ ਪਰਿਵਾਰ ਦਾ ਕੀ ਕੰਸੈਪਟ ਆ, ਲੋਕਾਂ ਨੂੰ ਥੋੜ੍ਹਾ ਸਮਝਾਈਏ।
ਜੀ, ਮੈਂ ਤੁਹਾਨੂੰ ਦੱਸ ਦੇਵਾਂ, ਜਦੋਂ 1984 ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਸੀ, ਮੇਰੇ ਫਾਦਰ ਸਾਹਿਬ ਉਦੋਂ ਸਿੱਖ ਰੈਜੀਮੈਂਟ ਵਿੱਚ ਸੀਗੇ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰਬੰਦ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ ਕਿ ਅਸੀਂ ਸ਼ਹੀਦੀਆਂ ਪ੍ਰਾਪਤ ਕਰਨ ਜਾ ਰਹੇ ਹਾਂ, ਸਾਡੇ ਗੁਰੂ ਤੇ ਸਾਡੇ ਧਰਮ ਦੇ ਅਸਥਾਨ ਤੇ ਜਿਹੜੀ ਹੈ ਇੰਨੀ ਵੱਡੀ ਗੱਲ ਹੋ ਗਈ ਆ।
ਹੂੰ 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 ਹੂੰ
ਤਾਂ ਉਹਨਾਂ ਨੂੰ ਰਸਤੇ 'ਚੋਂ ਹੀ ਫੜ ਲਿਆ ਗਿਆ, ਕੋਰਟ ਮਾਰਸ਼ਲ ਹੋਏ ਤੇ ਬੜਾ ਲੰਮਾ ਸਮਾਂ ਜਿਹੜਾ ਵਾ ਜੇਲ੍ਹ ਕੱਟਣੀ ਪਈ ਆ।
ਅੱਛਾ।
ਤੇ ਸਾਡੇ ਪਰਿਵਾਰ ਤੇ ਬੜੀ ਤਸ਼ੱਦਦ ਹੋਈ ਆ, ਉਹਨਾਂ ਨੂੰ ਵੱਖਰਾ ਟੌਰਚਰ ਕਰਦੇ ਸੀ ਮੇਰੇ ਫਾਦਰ ਸਾਹਿਬ ਨੂੰ।
ਹੂੰ ਹੂੰ
ਸਾਡੇ ਤੇ ਪਰਿਵਾਰ ਨੂੰ ਦਾਦੀ ਜੀ ਹੁਣੀ ਦੱਸਦੇ ਕਿ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਹੈਗੇ ਵੀ ਆ ਕਿ ਨਹੀਂ ਹੈਗੇ, ਦੱਸਿਆ ਹੀ ਨਹੀਂ ਗਿਆ ਪਹਿਲੋਂ ਵੀ ਕਿ ਇਹਨਾਂ ਨਾਲ ਕਿੱਥੋਂ ਫੜਿਆ ਗਿਆ ਵਾ, ਕਿੱਥੇ ਰੱਖਿਆ ਗਿਆ ਵਾ, ਬਿਲਕੁਲ ਇਸ ਗੱਲ ਤੋਂ ਅਣਜਾਣ ਸੀਗੇ ਸਾਰੇ।
ਅੱਛਾ। ਹੂੰ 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 ਹੂੰ
ਤੇ ਬਾਅਦ 'ਚੋਂ ਹੌਲੀ ਹੌਲੀ ਸਾਰੇ ਤੁਹਾਨੂੰ ਪਤਾ ਹੀ ਹੈ ਕਿ ਹੋਰ ਵੀ ਨਾਲ ਜਿੰਨੇ ਵੀ ਮੇਰੇ ਫਾਦਰ ਸਾਹਿਬ ਦੇ ਨਾਲ ਸੀਗੇ ਤੇ ਉਹ ਸਾਰਿਆਂ ਦੇ ਫੈਮਲੀਜ਼ ਨੇ ਪੁੱਛਿਆ ਤੇ ਫਿਰ ਪਤਾ ਲੱਗਾ ਕਿ ਇਹਨਾਂ ਨੂੰ ਜਿਹੜਾ ਵਾ ਜੇਲ੍ਹ ਵਿੱਚ ਬੰਦ ਕੀਤਾ ਗਿਆ ਵਾ ਤੇ ਤਸ਼ੱਦਦਾਂ ਦਿੱਤੀਆਂ ਗਈਆਂ ਵਾ, ਪਰਿਵਾਰ ਨੂੰ ਵੱਖਰਾ ਤੰਗ ਕੀਤਾ ਜਾਂਦਾ ਸੀਗਾ।
ਹੂੰ ਅੱਛਾ। ਹੂੰ
ਤਾਂ ਮੈਂ ਉਹ ਕਹੂੰਗੀ ਵੀ ਸਾਡਾ ਪੰਜਾਬ ਸਾਰਾ ਹੀ ਧਰਮੀ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕੋਈ ਇੱਕ ਧਰਮ ਨਹੀਂ ਲੈ ਕੇ ਚੱਲਦੇ ਵੀ ਅਸੀਂ ਆਹ।
ਹੂੰ ਹੂੰ
ਤੁਹਾਨੂੰ ਪਤਾ ਸ਼੍ਰੀ ਹਰਿਮੰਦਰ ਸਾਹਿਬ ਦੇ 4 ਦਰਵਾਜ਼ੇ ਆ, ਸਾਰੀ ਮਨੁੱਖਤਾ ਦੇ ਲੋਕ ਜਿਹੜੇ ਆ ਉੱਥੇ ਆ ਸਕਦੇ ਆ।
ਹੂੰ ਬਿਲਕੁਲ।
ਅਤੇ ਅਸੀਂ ਜਿਹੜਾ ਵਾ ਕੋਈ ਵੀ ਇਸ ਤਰ੍ਹਾਂ ਨਹੀਂ ਸੋਚਦੇ ਵੀ ਆਹ ਧਰਮ ਨਹੀਂ ਵਧੀਆ, ਆਹ ਧਰਮ ਵਧੀਆ ਜਾਂ ਕਿੱਦਾਂ ਵੀ, ਸਾਰੇ ਧਰਮਾਂ ਦੀ ਅਸੀਂ ਜਿਹੜਾ ਆਦਰ ਕਰਦੇ ਹਾਂ।
ਹੂੰ ਹੂੰ ਤੇ ਹੁਣ ਇਹ ਵੀ ਕੁਝ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀ ਕਿ ਉਸ ਸਮੇਂ CRPF ਨੇ ਤੁਹਾਡੇ ਘਰ ਨੂੰ ਬਹੁਤ ਟਾਈਮ ਘੇਰਾ ਵੀ ਪਾਈ ਰੱਖਿਆ।
ਜੇ ਘੇਰੇ ਪਾ ਲੈਂਦੇ ਸੀਗੇ ਅਤੇ ਨਾਲ ਦੀ ਨਾਲ ਮੇਰੇ ਹੈ ਨਾ ਤਾਏ ਜੀ ਹੁਣਾਂ ਨੂੰ, ਦਾਦਾ ਜੀ ਹੁਣਾਂ ਨੂੰ ਜਿਹੜਾ ਆ ਉਹ ਲੈ ਜਾਂਦੇ ਸੀਗੇ ਅਤੇ ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਪਤਾ ਨਹੀਂ ਸੀਗਾ ਹੁੰਦਾ ਕਿ ਉਹ ਕਿੱਥੇ ਆ, ਕਿਹੜੇ ਥਾਣੇ 'ਚ ਲੈ ਕੇ ਗਏ ਆ।
ਅੱਛਾ। ਹੂੰ ਹੂੰ
ਕਾਫੀ ਟਾਈਮ ਜਿਹੜਾ ਆ ਹਫ਼ਤਾ 2 ਹਫ਼ਤੇ ਜਿਹੜੀ ਆ ਘਰਾਂ ਵਿੱਚ ਕਹਿੰਦੇ ਨਾ ਚੁੱਲ੍ਹੇ ਵੀ ਨਹੀਂ ਬਲਦੇ, ਅੱਗ ਵੀ ਨਹੀਂ ਬਲਦੀ ਸੀਗੀ, ਰੋਟੀ ਨਹੀਂ ਸੀ ਪੱਕਦੀ ਅਤੇ ਬੜੀ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ।
ਹੂੰ
ਮਤਲਬ ਕਿ ਮੇਰੇ ਮਾਤਾ ਜੀ ਨੂੰ ਜਿਹੜਾ ਆ ਉੱਥੇ ਘਰ ਨਹੀਂ ਸੀ ਰਹਿਣ ਦਿੰਦੇ, ਉਹ ਕਦੀ ਕਿਸੇ ਰਿਸ਼ਤੇਦਾਰ ਕੋਲ ਜਾਂਦੇ ਸੀ, ਕਦੀ ਕਿਸੇ ਰਿਸ਼ਤੇਦਾਰ ਕੋਲ ਠਾਰ ਲੈਂਦੇ ਸੀ ਇੱਦਾਂ।
ਅੱਛਾ। ਹੂੰ
ਬਹੁਤ ਤੰਗ ਕੀਤਾ ਉਹਨਾਂ ਨੇ।
ਅੱਛਾ, ਤੇ ਇਹ ਇੰਨਾ ਲੰਬਾ ਸਮਾਂ ਜਿਸ ਤਰੀਕੇ ਦੇ ਨਾਲ ਤੁਹਾਡੇ ਪਰਿਵਾਰ ਨੂੰ ਇਹ ਤਸ਼ੱਦਦ ਜਿਹੜੇ ਆ ਉਹ ਭੋਗਣੇ ਪਏ, ਫਿਰ ਖਹਿੜਾ ਕਿਵੇਂ ਛੁੱਟਿਆ? ਕਦੋਂ ਤੱਕ ਆਖਰੀ ਜਿਹੜਾ ਤੁਹਾਡਾ ਠੀਕ ਹੋ ਗਿਆ?
ਜੀ। ਜਦੋਂ ਮਤਲਬ ਕਿ ਇਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਮੇਰੇ ਫਾਦਰ ਸਾਹਿਬ ਨੂੰ, ਜਦੋਂ ਇਹ ਵਾਪਸ ਆਏ ਆ ਨਾ, ਉਸ ਤੋਂ ਬਾਅਦ ਵੀ ਜਿਹੜਾ ਆ ਸਾਡੇ ਪੈਰ ਘਰ ਲੱਗਣ ਨਹੀਂ ਸੀ ਦਿੱਤੇ ਉਹਨਾਂ ਨੇ।
ਅੱਛਾ।
ਉਹ ਤੋਂ ਬਾਅਦ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ ਕਿ ਤੁਸੀਂ ਦੁਬਾਰਾ ਜਿਹੜੀ ਆ ਉਹ ਆਰਮੀ ਜਿਹੜੀ ਜੁਆਇਨ ਕਰੋ।
ਹੂੰ
ਅਤੇ ਪਰ ਇਹ ਆ ਵੀ ਸਾਡੀ ਬਾਂਹ ਉਦੋਂ ਜਿਹੜੀ ਆ ਸ਼੍ਰੋਮਣੀ ਕਮੇਟੀ ਨੇ ਫੜੀ, ਉਹਨਾਂ ਨੇ ਇਹਨਾਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ, ਮਾਣ ਸਤਿਕਾਰ ਦਿੱਤਾ ਅਤੇ ਉੱਥੇ ਨੌਕਰੀਆਂ ਦਿੱਤੀਆਂ ਇਹਨਾਂ ਨੂੰ ਸਾਰਿਆਂ ਨੂੰ।
ਅੱਛਾ। ਹੂੰ ਹੂੰ
ਅਤੇ ਉਦੋਂ ਜਿਹੜਾ ਹਾਂਜੀ ਸਾਰਿਆਂ ਨੂੰ ਜਿੰਨੇ ਉੱਥੋਂ ਫੌਜੀ ਆਏ ਸੀਗੇ ਸਾਰਿਆਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ ਅਤੇ ਸਾਰਿਆਂ ਨੂੰ ਉੱਥੇ ਜਿਹੜੀਆਂ ਵਾ ਨੌਕਰੀਆਂ ਦਿੱਤੀਆਂ ਗਈਆਂ ਸ਼੍ਰੋਮਣੀ ਕਮੇਟੀ ਵਿੱਚ।
ਤੁਹਾਡੇ ਪਰਿਵਾਰ 'ਚ? ਹੂੰ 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 2024 ਦੇ ਇਲੈਕਸ਼ਨ ਦੇ ਵਿੱਚ ਮੈਂ ਤੁਹਾਡੀਆਂ ਕਈ Interview ਸੁਣ ਰਿਹਾ ਸੀਗਾ ਕਿ 2024 ਦੇ ਇਲੈਕਸ਼ਨ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਸਪੋਰਟ ਜਿਹੜੀ ਉਹ ਕੀਤੀ, ਤਾਂ ਹੁਣ ਤੁਸੀਂ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਕੈਂਡੀਡੇਟ ਬਣੇ ਹੋ, ਤੁਹਾਡੇ ਮਾਤਾ ਜੀ, ਅਜਿਹਾ ਕਿਉਂ?
ਜੀ ਪਹਿਲਾਂ ਮੈਂ ਦੱਸ ਦੇਵਾਂ ਕਿ ਉਦੋਂ ਹਾਂਜੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪੂਰੀ ਸਪੋਰਟ ਕੀਤੀ ਸੀਗੀ ਅਤੇ ਵਧੀਆ ਵੀ ਲੱਗਿਆ ਕਿ ਉਹ MP ਬਣ ਗਏ ਨੇ।
ਹੂੰ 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 ਹੂੰ
ਅਤੇ ਪਰ ਇਹ ਆ ਵੀ ਹੁਣ ਜਿਹੜਾ ਆ ਸਾਡੇ ਪਰਿਵਾਰ ਦਾ ਸ਼ੁਰੂ ਤੋਂ ਰਿਹਾ ਕਿ ਅਸੀਂ ਜਿਹੜਾ ਆ, ਮੇਰੇ ਮਾਤਾ ਜੀ ਵੀ ਸ਼ੁਰੂ ਤੋਂ ਇਹੋ ਜਿਹੇ ਕਿਰਦਾਰ ਦੇ ਰਹੇ ਆ ਕਿ ਉਹਨਾਂ ਨੂੰ ਹੁੰਦਾ ਕਿ ਮੈਂ ਮਤਲਬ ਕਿ ਸੇਵਾ ਕਰਦੀ ਰਵਾਂ, ਚਾਹੇ ਕਿਸੇ ਵੀ ਢੰਗ ਨਾਲ ਹੋਵੇ, ਸੇਵਾ ਭਾਵਨਾ ਬਹੁਤ ਆ।
ਹੂੰ ਹੂੰ
ਜਿਸ ਤਰ੍ਹਾਂ ਮੇਰੇ ਫਾਦਰ ਸਾਹਿਬ ਵੀ ਉਦੋਂ ਜਿਹੜੇ ਆ ਧਰਮੀ ਫੌਜੀ 'ਤੇ ਅਟੈਕ ਹੋਇਆ ਉਦੋਂ ਆ ਗਏ।
ਹੂੰ
ਸਾਡੇ ਇਲਾਕੇ ਲਈ ਹਮਦਰਦੀ ਬਹੁਤ ਆ, ਜਿੰਨਾ ਇੱਥੇ ਕਰਪਸ਼ਨ, ਜਿੰਨਾ ਗੁੰਡਾਗਰਦੀ ਵੱਧ ਰਹੀ ਆ, ਅਤੇ ਉਹਨੂੰ ਦੇਖਦੇ ਹੋਏ ਇਹੋ ਹੀ ਆਪਣਾ ਆਜ਼ਾਦ ਗਰੁੱਪ ਖੜ੍ਹਾ ਹੋਇਆ, ਜਿਸ 'ਚ ਮੇਰੇ ਮਾਤਾ ਜੀ ਨੂੰ ਮੁਖੀ ਚੁਣਿਆ ਗਿਆ।
ਹੂੰ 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 ਹੂੰ
ਉਹ ਤੋਂ ਅਗਾਂਹ ਹੁੰਦੇ ਹੋਏ ਫਿਰ ਡਾਕਟਰ ਸੋਹਲ ਸਾਹਿਬ ਦੀ ਡੈਥ ਤੋਂ ਬਾਅਦ ਜਿਮਨੀ ਚੋਣ ਆ ਗਈ, ਤਾਂ ਮੇਰੇ ਮਾਤਾ ਜੀ ਨੂੰ ਫਿਰ ਸਾਰਿਆਂ ਨੇ ਕਿਹਾ ਕਿ ਤੁਸੀਂ ਜਿਹੜੇ ਆ ਇੱਥੇ ਸੇਵਾ ਨਿਭਾਓ ਤਰਨਤਾਰਨ ਵਿੱਚ, ਅਤੇ ਜਿਹਦੇ ਕਰਕੇ ਆਪਾਂ ਜਿਹੜੇ ਇਲੈਕਸ਼ਨ 'ਚ ਖੜ੍ਹ ਗਏ।
ਹੂੰ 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 ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਚੁਣਿਆ? ਜਦੋਂ ਤੁਸੀਂ ਇੱਧਰ ਆਏ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਨੇ ਵੀ ਪਾਰਟੀ ਬਣਾਈ ਸੀ।
ਮੈਂ ਕਿਹਾ ਵੀ ਉਹਨਾਂ ਦਾ ਕੈਂਡੀਡੇਟ ਹੋਣਾ ਆ, ਤੁਸੀਂ ਦੇਖਿਆ ਹੀ ਆ, ਜੇ ਉਦੋਂ ਆਉਂਦੇ ਤਾਂ ਬਿਲਕੁਲ ਅਸੀਂ ਨਹੀਂ ਸੀ ਆਉਣਾ ਅੱਗੇ।
ਹੂੰ ਹੂੰ ਅੱਛਾ।
ਹਾਂਜੀ, ਤੇ ਮੈਂ ਉਹਨਾਂ ਨੂੰ ਅਪੀਲ ਵੀ ਪਹਿਲਾਂ ਕੀਤੀ ਸੀਗੀ ਕਿ ਜੇ ਇੱਕ ਧਰਮੀ ਫੌਜੀ ਪਰਿਵਾਰ ਆ, ਸਾਡਾ ਸਾਂਝਾ ਧਰਮ ਆ ਸਾਰਾ, ਤੇ ਤੁਸੀਂ ਸਾਡੀ ਸਪੋਰਟ ਕਰੋ।
ਹੂੰ ਹੂੰ
ਚਲੋ ਉਹਨਾਂ ਦੇ ਜੋ ਆਪਣੇ ਸੋਚ ਵਿਚਾਰ ਹੋਣਗੇ, ਤੇ ਪਰ ਇਹ ਆ ਵੀ ਅਸੀਂ ਪਹਿਲੋਂ ਆ ਗਏ ਸੀਗੇ ਤਦ ਕਰਕੇ, ਜੇ ਉਹ ਪਹਿਲਾਂ ਆਉਂਦੇ ਤੇ ਅਸੀਂ ਬਿਲਕੁਲ ਨਹੀਂ ਸੀ ਆਉਂਦੇ।
ਹੂੰ ਪੰਥਕ ਪਰਿਵਾਰ ਦੇ ਤੌਰ 'ਤੇ ਤੁਹਾਨੂੰ ਕਿਹੋ ਜਿਹਾ ਰਿਸਪੌਂਸ ਫੀਲਡ 'ਚੋਂ, ਕਿਉਂਕਿ ਦੂਜੇ ਪਾਸੇ ਮਨਦੀਪ ਸਿੰਘ ਹੈਗੇ ਆ, ਉਹਨਾਂ ਨੂੰ ਵਾਰਿਸ ਪੰਜਾਬ ਜਥੇਬੰਦੀ ਦਾ ਸਮਰਥਨ ਹੈਗਾ, ਔਰ ਉਧਰੋਂ ਜੇ ਆਪਾਂ ਗੱਲ ਕਰ ਲਈਏ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੱਖਰਾ ਇੱਕ ਧੜਾ ਜਿਹੜਾ ਉਹ ਵੀ ਉਹਨਾਂ ਦੀ ਸਪੋਰਟ 'ਤੇ ਆਇਆ। ਤੁਹਾਡੇ ਨਾਲ ਕਿਹੜੀਆਂ ਕਿਹੜੀਆਂ ਸਿੱਖ ਜਥੇਬੰਦੀਆਂ ਦੀ ਸਪੋਰਟ ਹੈਗੀ ਹੈ?
ਜੀ, ਸਾਡੇ ਨਾਲ ਧਰਨਾ ਦਲ ਦੇ ਜਿਹੜੇ ਆ ਮੁਖੀ ਬਾਬਾ ਜੀ, ਉਹ ਸਾਡੇ ਨਾਲ ਆ।
ਹੂੰ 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 ਹੂੰ
ਹੋਰ ਵੀ ਸੰਤ ਮਹਾਤਮਾ ਜਿੰਨੇ ਸਾਡੇ ਸਾਨੂੰ ਆਸ਼ੀਰਵਾਦ ਦੇ ਰਹੇ ਨੇ, ਤੇ ਵਾਹਿਗੁਰੂ ਚੜ੍ਹਦੀ ਕਲਾ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇ।
ਹੂੰ ਹੂੰ ਹੂੰ
ਤੇ ਹਲਕੇ ਦੇ ਲੋਕ ਜਿਹੜੇ ਆ ਉਹ ਇਸ ਵਾਰ ਚਾਹੁੰਦੇ ਆ ਕਿ ਸਾਨੂੰ ਇਹੋ ਜਿਹਾ ਚਿਹਰਾ ਮਿਲੇ, ਇਹੋ ਜਿਹਾ ਸਾਨੂੰ ਲੀਡਰ MLA ਅਸੀਂ ਚੁਣੀਏ ਜਿਹੜਾ ਹਲਕੇ ਵਿੱਚ ਰਹਿ ਕੇ ਉਹਦਾ ਵਿਕਾਸ ਕਰਾ ਸਕੇ, ਨਾ ਕਿ ਹਲਕੇ ਨੂੰ ਜਿਸ ਤਰ੍ਹਾਂ ਪਹਿਲਾਂ ਦੇ MLA ਤੁਸੀਂ ਹਰਮੀਤ ਸੰਧੂ ਨੂੰ ਵੇਖ ਲਓ, ਅਕਾਲੀ ਦਲ ਨੂੰ ਲੁੱਟ-ਪੁੱਟ ਕੇ ਤੇ ਹੁਣ ਜਿਹੜਾ ਹੈ ਉਹ ਇਹ 'ਚ ਆਮ ਆਦਮੀ 'ਚ ਆ ਗਿਆ ਵੀ ਹੈਗੀ ਆ ਸਰਕਾਰ, ਮੌਜੂਦਾ ਸਰਕਾਰ ਆ ਤੇ ਇਹਨੂੰ ਲੁੱਟਦੇ ਆ ਜੀ।
ਹੂੰ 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 ਹੂੰ
ਤਾਂ ਹੁਣ ਲੋਕ ਸਿਆਣੇ ਹੋ ਚੁੱਕੇ ਆ ਤੇ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਆ।
ਇੱਕ ਤੁਹਾਡੇ ਪਰਿਵਾਰ ਦੇ ਉੱਪਰ ਗੈਂਗਸਟਰਵਾਦ ਦੇ ਇਲਜ਼ਾਮ ਲੱਗ ਰਹੇ ਆ, ਤੁਹਾਡੇ ਪਰਿਵਾਰ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਆ ਕਿ ਕਾਂਗਰਸੀ ਵਰਕਰਾਂ ਨੂੰ, ਦੂਸਰੇ ਵਰਕਰਾਂ ਨੂੰ, ਜਿਹੜਾ ਦੂਜੀਆਂ ਪਾਰਟੀਆਂ ਤੋਂ ਫੋਨ ਕਰਕੇ ਡਰਾਇਆ ਧਮਕਾਇਆ ਜਾ ਰਿਹਾ। ਇਹਨਾਂ ਇਲਜ਼ਾਮਾਂ ਨੂੰ ਤੁਸੀਂ ਕਿਵੇਂ ਲੈਂਦੇ ਹੋ?
ਜੇ ਤੁਸੀਂ ਸਵਾਲ ਕੀਤਾ ਹੈ, ਤੁਸੀਂ ਧਰਨਾ ਦੇਖੋ ਵੀ ਧਰਨਾ ਹੀ ਕਾਹਤੇ ਲਾਇਆ ਆ, ਵੀ ਅੱਜ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ।
ਹੂੰ ਹੂੰ
ਧੱਕੇਸ਼ਾਹੀ ਕੌਣ ਕਰ ਰਿਹਾ ਆ?
ਹੂੰ ਹੂੰ ਹੂੰ
ਮੌਜੂਦਾ ਸਰਕਾਰ ਕਰ ਰਹੀ ਹੈ ਨਾ, ਤੇ ਅਸੀਂ ਕਿਹਨਾਂ ਦੇ ਕੰਨ ਨੂੰ ਫੋਨ ਲਾਉਣਾ ਆ?
ਹੂੰ
ਸੱਤਾ ਵਿੱਚ ਇਹ ਨੇ, ਮੌਜੂਦਾ ਸਰਕਾਰ ਇਹਨਾਂ ਦੀ ਆ, ਤੇ ਧਮਕੀਆਂ ਅਸੀਂ ਦੇਵਾਂਗੇ?
ਹੂੰ ਹੂੰ
ਇਹ ਤਾਂ ਮੈਨੂੰ ਵੀ ਗੈਂਗਸਟਰ ਕਹਿ ਰਹੇ ਨੇ, ਮੇਰੇ ਮਾਤਾ ਜੀ ਨੂੰ ਵੀ ਕਹਿ ਰਹੇ ਨੇ।
ਹੂੰ
ਅਸੀਂ ਤਾਂ ਧਰਮੀ ਫੌਜੀ ਦਾ ਪਰਿਵਾਰ ਆ, ਮੇਰੇ ਫਾਦਰ ਸਾਹਿਬ ਨੇ ਧਰਮ ਲਈ ਬਹੁਤ ਕੁਰਬਾਨੀ ਕੀਤੀ ਆ, ਮੈਂ ਤਾਂ ਉਹਨਾਂ ਦੀ ਬੇਟੀ ਆ ਜੀ, ਤੇ ਅਸੀਂ ਇਹੋ ਜਿਹੇ ਨਾ ਕੰਮ ਕੀਤੇ ਆ ਤੇ ਨਾ ਕਰਨੇ ਆ।
ਹੂੰ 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 ਇੱਥੇ ਹਰਮੀਤ ਸਿੰਘ ਸੰਧੂ ਹੋਰਾਂ ਨੇ ਵੀ ਬੋਲਿਆ ਸਟੇਜ ਤੋਂ ਕਿ ਅਸੀਂ ਤਾਰਾਂ ਟਪਾ ਦਿਆਂਗੇ, ਐਂ ਕਰ ਦਿਆਂਗੇ।
ਧੱਕਾ ਜਿਹੜਾ ਆ ਇਹ ਕਰ ਰਹੇ ਆ। ਮੈਂ ਕਿਹਾ ਵੀ ਹੁਣ ਤਾਰਾਂ ਟਪਾਈਆਂ ਵੀ ਨਹੀਂ ਜਾਂਦੀਆਂ, ਹੁਣ ਤੇ ਦੂਜੀ ਨੀਤੀ ਤੇ ਆ ਗਿਆ, ਪਰਚਿਆਂ ਤੇ ਆ ਗਿਆ, ਹੁਣ ਪੂਰਾ ਪ੍ਰਸ਼ਾਸਨ ਦਾ ਸਾਥ ਲੈ ਕੇ ਜਿਹੜਾ ਉਹ ਕਰ ਰਿਹਾ ਆ।
ਹੂੰ ਹੂੰ
ਏਦਾਂ ਨਹੀਂ ਤਾਰਾਂ ਟੱਪਦੀਆਂ ਹੁੰਦੀਆਂ। ਮੈਂ ਤੇ ਕਹਿੰਦੀ ਮੈਦਾਨ 'ਚ ਆਓ, ਇਲੈਕਸ਼ਨ ਨਾ ਵੇਖੀਏ, ਵੋਟਾਂ ਨਾ ਵੇਖੀਏ ਆਪਾਂ, ਏਦਾਂ ਗੱਲਾਂ ਕਰਨਾ ਕੁਛ ਨਹੀਂ ਹੋਣਾ।
ਹੂੰ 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 ਤੇ ਜਿਸ ਤਰੀਕੇ ਨਾਲ ਕੱਲ੍ਹ Bhagwant Maan ਹੋਣੀ ਵੀ ਇੱਥੇ ਆਏ, ਉਹ ਕਹਿੰਦੇ ਕਿ ਸਰਕਾਰ ਸਾਡੀ ਹੈ, ਸਵਾ ਸਾਲ ਪਿਆ ਹੈ, ਵਿਕਾਸ ਅਸੀਂ ਕਰਨਾ ਹੈ, ਇਹਨਾਂ ਨੂੰ ਜਿਤਾ ਕੇ ਕੀ ਕਰੋਗੇ? ਇਹਨਾਂ ਨੂੰ ਕਹਿੰਦੇ ਜਿਤਾਓਗੇ ਤਾਂ ਮਾਹੌਲ ਖਰਾਬ ਹੋਊਗਾ, ਕੰਮ ਤੁਹਾਡੇ ਕਿਵੇਂ ਹੋਣਗੇ, ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਔਰ Bhagwant Maan ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਵੀ ਪਿੰਡ ਆਪਾਂ ਜਾਂਦੇ ਆ ਨਾ, ਝਾੜੂ ਨੂੰ ਤੇ ਲੋਕੀ ਜਿਹੜੇ ਦੂਰੋਂ ਸਤਿ ਸ਼੍ਰੀ ਅਕਾਲ ਬੁਲਾਉਣ ਡੇ ਜੇ, ਕਹਿੰਦੇ ਕਿ ਤੁਸੀਂ 3 ਸਾਲਾਂ 'ਚ ਕੀ ਕਰਤਾ।
ਹੂੰ ਹੂੰ ਹੂੰ
ਹੁਣ ਆਪਣੀਆਂ ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਦਾ ਲਾਰਾ ਲਾ ਕੇ ਤੇ ਕਿੰਨਾ ਇਹਨਾਂ ਨੇ ਜੁੱਤੀਆਂ ਘਸਾਤੀਆਂ ਉਹਨਾਂ ਦੀਆਂ, ਉਹਨਾਂ ਨੂੰ 1000 ਰੁਪਈਆ ਹੀ ਨਹੀਂ ਮਿਲਿਆ ਹਾਲੇ ਤੱਕ।
ਹੂੰ ਹੂੰ
ਤੇ ਉਹ ਹਰੇਕ ਬੀਬੀਆਂ ਬਹੁਤ ਤੰਗ ਹੋ ਚੁੱਕੀਆਂ ਜੀ, ਉਹ ਤੇ ਸੱਚੀ ਗਾਲਾਂ ਹੀ ਸੱਚੀ ਕੱਢਦੀਆਂ ਜੀ, ਕਹਿੰਦੀਆਂ ਕਿ ਸਾਡਾ 1000 ਰੁਪਈਆ ਦਿਓ ਪਹਿਲੋਂ।
ਹੂੰ ਹੂੰ
ਹੁਣ ਤੇ 48-48 ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣ ਗਿਆ ਵਾ, ਉਹ ਦਿਓ ਪਹਿਲੋਂ।
ਹੂੰ ਹੂੰ
ਇਹਨਾਂ ਨੇ ਉਹ ਨਹੀਂ ਦਿੱਤਾ ਤੇ ਇਹਨਾਂ ਨੇ ਗਾਂਹ ਵਿਕਾਸ ਕੀ ਕਰਾਉਣਾ? 3 ਸਾਲਾਂ 'ਚ ਚੌਵਾਂ 'ਚ ਕੁਛ ਨਹੀਂ ਹੋਇਆ ਤੇ ਹੁਣ ਇਹ 1.5 ਸਾਲ 'ਚ ਕੀ ਕਰ ਲੈਣਗੇ?
ਹੂੰ ਹੂੰ
ਇਹ ਸਾਰੀਆਂ ਜਿਹੜੀਆਂ ਵਾ ਹੁਣ ਗੱਲਾਂ ਹੀ ਕਰ ਰਹੇ ਆ, ਪਹਿਲੋਂ ਵੀ ਗੱਲਾਂ ਹੀ ਕਰਦੇ ਆਏ ਆ ਤੇ ਹੁਣ ਵੀ ਗੱਲਾਂ 'ਚ ਹੀ ਇਹ ਜਿਹੜਾ ਟਾਈਮ ਲੰਘਾਉਣਾ ਇਹਨਾਂ ਨੇ।
ਹੂੰ। ਤੁਸੀਂ ਇੱਥੋਂ ਦੇ ਹੀ ਹੋ ਔਰ ਕਿਹੜੇ ਕਿਹੜੇ ਮੁੱਦੇ ਜਿਹੜੇ ਤੁਹਾਨੂੰ ਲੱਗਦਾ ਕਿ ਇਸ ਵਕਤ ਜਿਹੜਾ ਇਸ ਜਿਮਨੀ ਚੋਣ ਦੇ ਅੰਦਰ ਬਹੁਤ ਜ਼ਿਆਦਾ ਹਾਵੀ ਹੈ? ਇੱਕ ਨਸ਼ੇ ਦਾ ਮੁੱਦਾ ਇੱਧਰ ਬਹੁਤ ਜ਼ਿਆਦਾ ਹੈਗਾ, ਲਾਅ ਐਂਡ ਆਰਡਰ ਦਾ ਮੁੱਦਾ ਇੱਥੇ ਬਹੁਤ ਜ਼ਿਆਦਾ ਹੈਗਾ, ਹੋਰ ਕਿਹੜੇ ਕਿਹੜੇ ਮੁੱਦੇ ਤੁਹਾਨੂੰ ਲੱਗਦੇ ਆ ਕਿ ਇੱਥੇ ਮੇਨ ਹਾਵੀ ਨੇ ਇਸ ਇਲੈਕਸ਼ਨ ਦੇ ਵਿੱਚ?
ਇਲੈਕਸ਼ਨ 'ਚ ਵੀ ਤੇ ਉੱਦਾਂ ਵੀ ਮੈਂ ਤੁਹਾਨੂੰ ਦੱਸਦਾ ਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਮੈਨੂੰ ਲੱਗਦਾ ਆ ਤੇ ਜਿਹੜਾ ਅਸੀਂ ਸੱਚੀ ਸੱਚੇ ਦਿਲੋਂ ਹੱਲ ਵੀ ਕਰਾਉਣਾ ਚਾਹਾਂਗੇ, ਬੰਦੀ ਸਿੰਘਾਂ ਦਾ, ਬੰਦੀ ਸਿੰਘਾਂ ਦੀ ਰਿਹਾਈ, ਉੱਤੇ ਅਸੀਂ ਪੂਰਾ ਧਿਆਨ ਦੇਵਾਂਗੇ।
ਹੂੰ ਹੂੰ ਹੂੰ
ਤੇ ਨਸ਼ੇ ਦਾ ਮੁੱਦਾ ਤੇ ਹੈ ਹੀ ਹੈ ਆ, ਘਰ ਘਰ ਨਸ਼ਾ ਆ।
ਹੂੰ
ਹੁਣ ਜਿੱਥੇ ਵੀ ਜਾਈਦਾ ਵਾ ਉੱਥੇ ਹੀ ਸਾਰੇ, ਖਾਸ ਕਰ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਬੱਚੇ ਜਿਹੜੇ ਆ, ਕੋਈ ਆਮਦਨ ਦਾ ਸਾਧਨ ਨਹੀਂ ਹੈਗਾ ਤੇ ਉਹਨਾਂ ਨੂੰ ਨੌਕਰੀਆਂ ਵੀ ਨਹੀਂ ਹੈਗੀਆਂ, ਕੁਛ ਨਹੀਂ, ਤੇ ਉਹ ਨਸ਼ੇ ਵੱਲ ਤੁਰ ਪਏ ਆ।
ਹੂੰ ਹੂੰ
ਤੇ ਇਹ ਜਿਹੜੀ ਸਰਕਾਰ ਆ, ਇਹ ਨਾਕਾਮ ਸਰਕਾਰ ਆ। ਇਹਨਾਂ ਨੇ ਕਿਹਾ ਤੇ ਹੈਗਾ ਸੀ ਯੁੱਧ ਨਸ਼ੇ ਵਿਰੁੱਧ, ਪਰ ਇਹੋ ਜਿਹਾ ਕੁਛ ਹੋਇਆ ਨਹੀਂ ਆ।
ਹੂੰ
ਤੇ ਹੋਰ ਵੀ ਆਪਣੇ ਨਾ ਕਈ ਮੁੱਦੇ ਆ, ਜਿੱਦਾਂ ਅਧਿਆਪਕ ਵੇਖ ਲਓ ਤੁਸੀਂ ਆ, ਇਹਨਾਂ ਦੇ ਆਮ ਆਦਮੀ ਵਾਲਿਆਂ ਦੇ ਦਫ਼ਤਰ ਦੇ ਬਾਹਰ ਰੋਜ਼ ਹੀ ਧਰਨਾ ਲਾ ਕੇ ਬੈਠੇ ਹੁੰਦੇ ਆ ਬੀਬੀਆਂ ਆਪਣੀਆਂ ਅਧਿਆਪਕਾਂ ਸਾਰੀਆਂ ਜਿਹੜੀਆਂ ਧਰਨਾ ਲਾਉਂਦੇ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਆ।
ਹੂੰ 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 ਹੂੰ
ਕਿਸਾਨ ਵੇਖ ਲਓ ਸੜਕਾਂ ਤੇ ਰੁਲ ਰਹੇ ਆ।
ਹੂੰ
ਤਾਂ ਇਹੋ ਜਿਹੇ ਬਹੁਤ ਜ਼ਿਆਦਾ ਮੁੱਦੇ ਨੇ। ਸਾਡਾ ਹਲਕਾ ਜਿਹੜਾ ਵਿਕਾਸ ਪੱਖੋਂ ਬਹੁਤ ਪਿੱਛੇ ਜੇ।
ਹੂੰ
ਤੁਸੀਂ ਆਉਂਦੇ ਵੇਖ ਹੀ ਲਿਆ ਹੋਣਾ ਹੈ ਕੀ ਸੜਕਾਂ ਦੇ ਹਾਲ ਆ ਤੇ ਕੀ ਵਿਕਾਸ ਆ।
ਹੂੰ ਬਿਲਕੁਲ, ਉਹ ਤਾਂ ਕਹਿੰਦੇ ਅਸੀਂ ਕੰਮ ਬਹੁਤ ਕਰਾਇਆ ਪਿਛਲੇ ਸਾਲਾਂ ਦਾ, ਨੌਕਰੀਆਂ ਕਹਿੰਦੇ ਅਸੀਂ ਬਹੁਤ ਦਿੱਤੀਆਂ ਹੈਗੀਆਂ ਨੇ, ਤੇ ਜੇ ਅੱਗੇ ਵੀ ਵਿਕਾਸ ਚਾਹੁੰਦੇ ਹੋ ਸਾਡਾ ਹੀ ਬੰਦਾ ਜਿਹੜਾ ਉਹ ਜਿੱਤਣਾ ਚਾਹੀਦਾ, ਜਦ ਕਿ ਪਿਛਲੇ 3.5 ਸਾਲ ਵੀ ਉਹਨਾਂ ਦਾ ਹੀ ਸੀ।
ਜੀ। ਇਸ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਨੌਕਰੀਆਂ ਚਾਹੇ ਉਹ ਪੁਲਿਸ ਦੀ ਭਰਤੀ ਹੋ ਜੇ, ਚਾਹੇ ਫੌਜ ਦੀ ਭਰਤੀ ਹੋ ਜੇ, ਚਾਹੇ ਟੀਚਰਾਂ ਦੀ ਭਰਤੀ ਹੋ ਜੇ, ਉਸ ਟਾਈਮ ਦੀਆਂ ਹੋਈਆਂ, ਬਾਅਦ 'ਚ ਤਾਂ ਕੋਈ ਭਰਤੀ ਨਹੀਂ।
ਪਰ ਉਸ ਸਮੇਂ MLA ਵੀ ਹਰਮੀਤ ਸੰਧੂ ਸੀਗਾ।
ਮੈਂ ਕਿਹਾ ਵੀ ਪੂਰੇ ਪੰਜਾਬ ਦੀ ਮੈਂ ਗੱਲ ਕਰ ਰਹੀ ਹਾਂ, ਭਰਤੀਆਂ ਉਦੋਂ ਹੋਈਆਂ ਵਾ।
ਹੂੰ ਹੂੰ
ਤੇ ਜੇ ਤੁਸੀਂ ਕਹਿ ਰਹੇ ਹੋ ਕਿ MLA Harmeet Sandhu ਸੀਗਾ, ਸਾਡੇ ਹਲਕੇ ਦਾ ਵਿਕਾਸ ਨਹੀਂ ਜੇ ਹੋਇਆ।
ਹੂੰ ਹੂੰ
ਉਹਨੇ ਖਾ ਚੱਟ ਲਿਆ ਸ਼੍ਰੋਮਣੀ ਅਕਾਲੀ ਦਲ ਨੂੰ, ਹੁਣ ਮੌਜੂਦਾ ਸਰਕਾਰ 'ਚ ਚਲ ਗਿਆ ਵਾ ਤੇ ਮੌਜੂਦਾ ਸਰਕਾਰ 'ਚ ਰਹਿੰਦੇ ਹੋਏ ਵੀ ਬੁਖਲਾਇਆ ਪਿਆ ਆ।
ਹੂੰ ਹੂੰ ਹੂੰ
ਉਹਨੂੰ ਬੁਖਲਾਹਟ ਉਹਦੀ ਜਿਹੜੀ ਨਜ਼ਰ ਆਉਂਦੀ, ਹੱਥਾਂ ਪੈਰਾਂ ਦੀਆਂ ਬਣੀਆਂ ਹੋਈਆਂ, ਤਾਂ ਹੀ ਉਹ ਪਰਚਿਆਂ ਤੇ ਉਤਰ ਆਇਆ।
ਹੂੰ ਹੂੰ ਮੁਕਾਬਲਾ ਕਿਹਦੇ ਨਾਲ ਲੱਗਦਾ ਤੁਹਾਨੂੰ? ਕਿਉਂਕਿ ਇੱਥੇ ਮੇਨ ਪਾਰਟੀਆਂ ਪੰਜ ਹੈਗੀਆਂ ਨੇ, ਇੱਕ ਤੁਸੀਂ ਹੋ, ਦੂਜਾ ਮਨਦੀਪ ਸਿੰਘ ਆ ਗਿਆ, ਭਾਜਪਾ ਦਾ ਉਮੀਦਵਾਰ, ਕਾਂਗਰਸ ਦਾ ਉਮੀਦਵਾਰ, ਆਪ ਦਾ ਸਰਕਾਰ ਦਾ ਉਮੀਦਵਾਰ। ਮੁਕਾਬਲਾ ਜਿਹੜਾ ਤੁਸੀਂ ਆਪਣਾ ਕਿਹਦੇ ਨਾਲ ਮੰਨਦੇ ਹੋ?
ਸਾਰੇ ਮੁਕਾਬਲੇ 'ਚ ਹੀ ਨੇ, ਪਰ ਅਸੀਂ ਜਿਹੜਾ ਆ ਆਪਣੇ ਆਪ ਵੱਲ ਵੇਖ ਰਹੇ ਹਾਂ ਕਿ ਅਸੀਂ ਕਿੰਨਾ ਵਰਕ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ ਹਲਕੇ ਲਈ।
ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਤੇ ਅਵੋਇਡ ਹੀ ਕਰ ਰਹੇ ਹਾਂ, ਉਹਨਾਂ ਵੱਲ ਧਿਆਨ ਨਹੀਂ ਦੇ ਰਹੇ, ਉਹ ਕੀ ਕਰ ਰਹੇ ਕੀ ਨਹੀਂ ਕਰ ਰਹੇ, ਅਸੀਂ ਆਪਣਾ ਹੀ ਦੇਖ ਰਹੇ ਹਾਂ ਜੀ।
ਹੂੰ ਹੂੰ ਡਰ ਦੀ ਰਾਜਨੀਤੀ Bhagwant Maan ਕਹਿੰਦੇ ਕਿ ਇੱਥੇ ਹੋ ਰਹੀ ਹੈ, ਹਾਲਾਂਕਿ ਉਹਨਾਂ ਦੇ ਉੱਪਰ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਪਰਚੇ ਕਰ ਰਹੇ ਆ, ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ। ਕਾਂਗਰਸ ਦਾ ਕੈਂਡੀਡੇਟ ਕਹਿੰਦਾ ਇਹ ਗੈਂਗਸਟਰ ਦਾ ਪਰਿਵਾਰ ਹੈ, ਦੂਜੇ ਪਾਸੇ ਹਰਮੀਤ ਸੰਧੂ ਨੇ ਨਸ਼ਾ ਵੇਚਿਆ, ਉਹਨੇ ਗੈਂਗਸਟਰਵਾਦ ਨੂੰ ਪ੍ਰਮੋਟ ਕੀਤਾ ਹੈ, ਔਰ ਉਧਰੋਂ ਕਹਿੰਦੇ ਦੂਜੇ ਕੈਂਡੀਡੇਟਾਂ ਤੇ ਵੀ ਇਲਜ਼ਾਮ ਲਾ ਰਿਹਾ। ਕਾਂਗਰਸ ਦਾ ਕੈਂਡੀਡੇਟ ਕਹਿੰਦਾ ਮੈਂ ਬੜਾ ਸ਼ਰੀਫ ਹਾਂ, ਮੈਨੂੰ ਵੋਟ ਪਾ ਦਿਓ।
ਸਾਰੇ ਸ਼ਰੀਫ ਹੀ ਆ, ਇਹ ਸਾਰੀ ਜੁੰਡਲੀ ਜਿਹੜੀ ਸ਼ਰੀਫਾਂ ਦੀ ਆ, ਅਸੀਂ ਮਾੜੇ ਆ ਸ਼ਾਇਦ।
ਹੂੰ
ਪਰ ਮੈਂ ਦੱਸ ਦਵਾਂ, ਆਹ ਪਰਚਾ ਮੇਰੇ ਕੋਲ ਹੀ ਪਿਆ ਆ, FRI ਤੁਸੀਂ ਦਿਖਾ ਸਕਦੇ ਹੋ।
ਹੂੰ ਹੂੰ ਹੂੰ
ਇਹ ਮਤਲਬ ਕਿ ਮੇਰੇ ਤੇ ਇੱਕ ਧੀ ਭੈਣ ਤੇ ਪਰਚਾ ਕੀਤਾ ਇਹਨਾਂ ਨੇ, ਕੀ ਏਡੀ ਲੋੜ ਪੈ ਗਈ ਸੀਗੀ ਕਿ ਚੋਣ ਪ੍ਰਚਾਰ ਕਰ ਰਹੀ ਆ ਨਾ ਮੈਂ, ਤੇ ਕੀ ਇਹਨਾਂ ਨੂੰ ਐਡਾ ਪੈ ਗਿਆ, ਖੌਫ ਪੈ ਗਿਆ।
ਹੂੰ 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 ਐਜ਼ ਅ ਲੇਡੀ ਕਿਵੇਂ ਸੋਚਦੇ ਹੋ? ਇੱਥੇ ਐਸਐਸਪੀ ਜਿਹੜੇ ਹੈ ਮੈਡਮ ਰਵਜੋਤ, ਉਹ ਵੀ ਆਪ ਲੇਡੀ ਨੇ ਖੁਦ, ਫਿਰ ਵੀ ਸਰਕਾਰ ਦੇ ਕਹੇ ਤੇ ਇਸ ਤਰੀਕੇ ਦੀ ਧੱਕੇਸ਼ਾਹੀ ਲੇਡੀ ਦੇ ਉੱਪਰ, ਇਸ ਤਰੀਕੇ ਦੇ ਪਰਚੇ, ਇਸ ਚੀਜ਼ ਨੂੰ ਕਿਵੇਂ ਲੈਂਦੇ ਹੋ ਤੁਸੀਂ?
ਹਾਂਜੀ ਜੀ, ਮੈਂ ਇਸ ਚੀਜ਼ ਨੂੰ ਇਸ ਤਰ੍ਹਾਂ ਲੈਂਦੀ ਕਿ ਉਹਨਾਂ ਲਈ ਬਹੁਤ ਮਾੜੀ ਗੱਲ ਹੈ ਇਹ ਕਿ ਉਹ ਜਿਹੜਾ ਵਾ ਸਰਕਾਰ ਦੇ ਪ੍ਰਸ਼ਾਸਨ ਦੇ ਜਾਂ ਪ੍ਰੈਸ਼ਰ 'ਚ ਆਣ ਕੇ ਕਿੱਦਾਂ ਆਣ ਕੇ ਮੈਨੂੰ ਨਹੀਂ ਪਤਾ ਵੀ ਉਹ ਕੀ ਕਰ ਰਹੇ ਨੇ, ਤਾਂ ਮੇਰੇ ਤੇ ਪਰਚਾ ਦੇਣਾ ਮਤਲਬ ਕਿ ਹੋਰ ਵੀ ਆਪਣੇ ਜਿੰਨੇ ਵੀ ਪੰਚ ਸਰਪੰਚ ਆ ਸਾਰਿਆਂ ਦੇ ਪਰਚੇ ਦੇ ਰਹੇ ਨੇ ਨਜਾਇਜ਼ ਹੀ ਐਵੇਂ ਕਿ ਇਹ ਜਿਹੜੇ ਆ ਇਹਨਾਂ ਨੂੰ ਇੱਦਾਂ ਦੱਬ ਲਾਂਗੇ, ਪਰ ਆਪਾਂ ਦੱਬਣ ਵਾਲੇ ਥੋੜ੍ਹੀ ਆ, ਅਸੀਂ ਮੈਦਾਨ 'ਚ ਆ ਗਏ ਆ।
ਹੂੰ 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 ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹਾਂ ਤੋਂ ਲੈ ਕੇ ਹੁਣ ਤੱਕ ਤੁਹਾਡੇ ਹਲਕੇ ਦੇ ਵਿੱਚ ਜਦੋਂ ਤੋਂ ਇਹ ਇਲੈਕਸ਼ਨ ਵੀ ਅਨਾਉਂਸ ਹੋਈ ਆ, ਬਹੁਤ ਵੱਡੇ ਪੱਧਰ ਤੇ ਸਰਗਰਮ ਹੈਗੇ ਆ, ਇੱਥੇ ਧਰਨਾ ਵੀ ਲਾਉਣ ਅੱਜ ਪਹੁੰਚੇ। ਕਿਵੇਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਇੰਨੇ ਜ਼ਿਆਦਾ ਐਕਟਿਵ ਹੋਣ ਦੇ ਨਾਲ ਵਰਕਰਾਂ ਦੇ ਅੰਦਰ ਕੋਈ ਫਰਕ ਪਿਆ?
ਮੈਂ ਤੇ ਉਹਨਾਂ ਦੀ ਬੜੀ ਸ਼ਲਾਘਾਯੋਗ ਇਹ ਜਿਹੜੀ ਆ ਕਹੂੰਗੀ ਵੀ ਉਹ ਬਹੁਤ ਵਧੀਆ ਕਰ ਰਹੇ ਨੇ, ਵਰਕਰਾਂ ਦੇ ਨਾਲ ਖੜ੍ਹੇ ਨੇ।
ਹੂੰ ਹੂੰ
ਜਿਹੜੀਆਂ ਦੂਸਰੀਆਂ ਪਾਰਟੀਆਂ ਨਾ, ਮੈਂ ਤੁਹਾਨੂੰ ਦੱਸ ਦੇਵਾਂ, Aam Aadmi Party ਤੇ ਕਾਂਗਰਸ ਦੀ ਤੇ ਭਾਜਪਾ ਤੋਂ ਕਈ ਜਿਹੜੇ ਮੋਤਬਾਰ ਚਿਹਰੇ ਆ ਉਹ ਸਾਡੇ ਨਾਲ ਸ਼ਾਮਲ ਹੋਏ ਕਿ ਇਸ ਕਰਕੇ ਕਿ ਸਾਡੀ ਸੁਣਵਾਈ ਨਹੀਂ ਹੈਗੀ ਕੋਈ।
ਹੂੰ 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 ਹੂੰ
ਕਹਿੰਦੇ ਸਾਡੇ ਵਰਕਰਾਂ ਦੀ ਸੁਣਵਾਈ ਨਹੀਂ ਤੇ ਆਮ ਜਨਤਾ ਦੀ ਇਹਨਾਂ ਪਾਰਟੀਆਂ 'ਚ ਕੀ ਸੁਣਵਾਈ ਹੋਏਗੀ।
ਹੂੰ ਹੂੰ
ਤੇ ਬਾਦਲ ਸਾਹਿਬ ਤਾਂ ਬਹੁਤ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ ਆਪਣੇ ਵਰਕਰ ਨਾਲ ਹਮੇਸ਼ਾ ਤੋਂ ਹੀ, ਤਾਂ ਇਹ ਤਾਂ ਬਹੁਤ ਵਧੀਆ ਹੈ,
ਹੂੰ ਹੂੰ ਇੱਥੇ ਲੀਡਰਸ਼ਿਪ ਜਿਹੜੀ ਆ ਬਾਕੀ ਵੀ ਸਹਿਯੋਗ ਪੂਰਾ ਕਰ ਰਹੀ ਹੈ।
ਬਹੁਤ ਵਧੀਆ ਸਹਿਯੋਗ ਕਰ ਰਹੀ ਹੈ, ਸਾਰਾ ਆਪਣਾ ਪਰਿਵਾਰ ਆ, ਬਹੁਤ ਵਧੀਆ ਸਾਰੇ ਜਾਣੇ ਸਹਿਯੋਗ ਕਰਕੇ ਪਿੰਡ ਪਿੰਡ ਜਾ ਰਹੇ ਨੇ, ਪ੍ਰਚਾਰ ਕਰ ਰਹੇ ਨੇ ਤੇ ਵਾਹਿਗੁਰੂ ਕਿਰਪਾ ਕਰਨ।
ਹੂੰ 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 ਇੱਕ ਇਹ ਵੀ ਗੱਲ ਸੁਣਨ ਨੂੰ ਮਿਲ ਰਹੀ ਸੀ ਕਿ ਕਈ ਪਿੰਡਾਂ ਨੇ ਮਤੇ ਪਾਏ ਆ ਕਿ ਇੱਥੇ ਕਿ ਤੁਹਾਡੇ ਬੂਥ ਤੋਂ ਬਿਨਾਂ ਕਿਤੇ ਹੋਰ ਜਿਹੜਾ ਉਹ ਬੂਥ ਨਹੀਂ ਲੱਗੇਗਾ।
ਤੇ ਹਾਂਜੀ, ਇਹ ਗੱਲ ਸੱਚ ਹੈ ਜੀ।
ਹੂੰ ਇਹ ਕਿੰਨੇ ਪਿੰਡਾਂ ਦੇ ਵਿੱਚ ਹੋਇਆ?
ਤੇ ਸਾਰੇ ਅੱਜ ਮੈਨੂੰ ਲੱਗਦਾ 10 ਤੋਂ 12 ਪਿੰਡ ਜਿਹੜੇ ਆ ਉਹ ਕਹਿੰਦੇ ਆ ਕਿ ਅਸੀਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦਾ ਹੀ ਬੂਥ ਲਾਉਣਾ ਆ।
ਹੂੰ
ਆਹ ਝਾੜੂ ਵਾਲਿਆਂ ਨੂੰ ਤੇ ਬਿਲਕੁਲ ਹੀ ਨਾ ਕਰਤੀ ਨਾ ਇਹਨਾਂ ਨੇ।
ਹੂੰ ਹੂੰ
ਤੇ ਵਾਹਿਗੁਰੂ ਕਿਰਪਾ ਕਰਨ, ਮੈਂ ਤੇ ਕਹਿੰਦੀ ਆ ਵੀ ਸਾਰੇ ਪਿੰਡ ਜਿਹੜੇ ਆ ਇਸ ਤਰ੍ਹਾਂ ਹੀ ਕਰਨ ਵੀ ਬੂਥ ਸ਼੍ਰੋਮਣੀ ਅਕਾਲੀ ਦਲ ਲੱਗੇ, ਕਿਉਂਕਿ ਇਹ ਖੇਤਰੀ ਪਾਰਟੀ ਆ, ਆਪਣੀ ਪੰਥਕ ਪਾਰਟੀ ਆ, ਤੇ ਉਹਦਾ ਇਸ ਹਲਕੇ 'ਚ ਤੇ ਪੰਜਾਬ 'ਚ ਆਉਣਾ ਬਹੁਤ ਜ਼ਰੂਰੀ ਆ।
ਹੂੰ ਹੂੰ ਇਹ ਜਿਮਨੀ ਚੋਣ ਦਾ ਤੁਸੀਂ ਕਿਵੇਂ ਦੇਖਦੇ ਹੋ ਕਿ 27 ਦੀਆਂ ਚੋਣਾਂ ਤੇ ਜਿਹੜਾ ਕੀ ਅਸਰ ਪੈਣ ਵਾਲਾ, ਔਰ ਤੁਸੀਂ ਕੀ ਸਮਝਦੇ ਹੋ, ਔਰ ਲਾਸਟ ਤੇ ਜਾਂਦੇ ਜਾਂਦੇ ਆਪਣੇ ਵਰਕਰਾਂ ਨੂੰ, ਪਾਰਟੀ ਦੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਜੀ, ਮੈਂ ਇਹੀ ਅਪੀਲ ਕਰੂੰਗੀ ਕਿ 2027 ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਲਿਆਉਣਾ ਚਾਹੁੰਦੇ ਹਾਂ, ਆਪਣੀ ਖੇਤਰੀ ਪਾਰਟੀ, ਪੰਥਕ ਪਾਰਟੀ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਹਲਕੇ ਦਾ ਵਿਕਾਸ ਹੋਵੇ, ਤੇ ਇਸ ਵਾਰ ਜਿਹੜਾ ਵਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਵੋਟ ਪਾ ਕੇ ਜਿਤਾਓ, ਫੇਰ ਹੀ ਜਿਹੜੀ ਆ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ 2027 ਵਿੱਚ ਸਰਕਾਰ ਆਊਗੀ।
ਚਲੋ, ਗੱਲਬਾਤ ਕਰਨ ਲਈ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਇਹ ਕੰਚਨਪ੍ਰੀਤ ਕੌਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਜਿਹੜੇ ਬੇਟੀ ਸੀਗੇ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਕੀਤੀ ਔਰ ਉਹਨਾਂ ਨੇ ਆਪਣੇ ਜਿਹੜੇ ਚੋਣ ਪ੍ਰਚਾਰ ਬਾਰੇ ਸਾਰੀਆਂ ਗੱਲਾਂ ਬਾਤਾਂ, ਆਪਣੇ ਪਰਿਵਾਰ ਬਾਰੇ ਕਿ ਕਿਵੇਂ ਧਰਮੀ ਫੌਜੀ ਨੇ ਦੇ ਪਰਿਵਾਰ ਨੇ ਕਿਵੇਂ ਤਸ਼ੱਦਦ ਜਿਹੜਾ ਆਪਣੇ ਪਿੰਡੇ ਤੇ ਹੰਢਾਇਆ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਰਹੀਆਂ ਨੇ, ਹੋਰ ਵੀ ਬਹੁਤ ਸਾਰੀਆਂ ਗੱਲਾਂ ਤੇ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।